ਇਹ ਨਹੀਂ ਹੁੰਦਾ ਵੀ ਇੱਕ ਵਾਰੀ ਵੋਟਾਂ ਪਾ ਦਿੱਤੀਆਂ, ਚਲੋ ਜੀ ਵੋਟਾਂ ਪੈ ਗਈਆਂ, ਜਿੱਤ ਗਈਆਂ ਤੇ ਕੰਮ ਖਤਮ ਹੋ ਗਿਆ ਸਾਡਾ। ਬਾਅਦ ਚ ਵੀ ਇਹਨਾਂ ਨੂੰ ਲੋੜ ਹੈ ਸਾਡੀ। ਫੇਥ ਕੀਤਾ ਪਬਲਿਕ ਨੇ ਇਹਨਾਂ ਦੇ ਉੱਤੇ, ਇਹਨਾਂ ਬਿਟਰੇ ਨਹੀਂ ਕਰਨਾ ਚਾਹੀਦਾ। ਮੇਨ ਵਿਕਾਸ ਦਾ ਹੀ ਹੁੰਦਾ ਜੀ, ਵਿਕਾਸ ਸੜਕਾਂ ਨਾਲ ਹੁੰਦਾ ਹੈ। ਪਬਲਿਕ ਦੇ ਗ੍ਰੀਵੈਂਸਸ ਸੁਣੇ ਜਾਣ ਆ ਕੇ। 6 ਮਹੀਨੇ ਪਹਿਲਾਂ ਉਦਘਾਟਨ ਕਰਕੇ ਗਏ ਨੇ ਸੜਕਾਂ ਦਾ, ਪਰ ਕੋਈ ਸੜਕ ਨਹੀਂ ਹੁਣ ਤੱਕ ਬਣੀ। ਤੁਸੀਂ ਇਹ ਵੇਖ ਸਕਦੇ ਹੋ, ਵਿਊ ਸਾਰਾ ਲੈ ਸਕਦੇ ਹੋ।
ਲੋਕ ਸਭਾ ਚੋਣਾਂ ਦੇ ਚੱਲਦਿਆਂ ਬੇਸ਼ੱਕ ਕਿਸਾਨ ਜਥੇਬੰਦੀ ਹੋਣ ਜਾਂ ਆਮ ਲੋਕ ਅੱਜ ਕੱਲ੍ਹ ਅਵੇਅਰ ਹੋ ਚੁੱਕੇ ਨੇ, ਉਹਨਾਂ ਨੂੰ ਆਪਣੀ ਸੋਚ ਸਮਝ ਆ ਚੁੱਕੀ ਹੈ। ਉਹਨਾਂ ਦਾ ਕਹਿਣਾ ਕਿ ਜਿੱਥੇ ਕਿਸਾਨ ਜਥੇਬੰਦੀ ਨੇ BJP ਦਾ ਬਾਈਕਾਟ ਕੀਤਾ ਗਿਆ, ਉੱਥੇ ਹੀ ਅੰਮ੍ਰਿਤਸਰ ਦੀ ਇੱਕ ਕਲੋਨੀ ਦੇ ਵਿੱਚ ਆਮ ਲੋਕਾਂ ਦੇ ਵੱਲੋਂ ਜਿਹੜੇ ਲੋਕ ਸਭਾ ਚੋਣਾਂ ਦਾ ਬਾਈਕਾਟ ਕੀਤਾ ਗਿਆ। ਉਹਨਾਂ ਦਾ ਕਹਿਣਾ ਕਿ ਜਿਹੜੇ ਇੱਥੇ ਦੇ ਮੌਜੂਦਾ ਵਿਧਾਇਕ ਨੇ ਆਮ ਆਦਮੀ ਪਾਰਟੀ ਦੇ, ਉਹਨਾਂ ਦੇ ਵੱਲੋਂ ਹਜੇ ਤੱਕ ਸਾਡਾ ਇੱਕ ਵੀ ਕੰਮ ਅਤੇ ਨਾ ਹੀ ਲੋਕਾਂ ਦੀ ਸਾਰ ਲਈ ਗਈ। ਜਦੋਂ ਚੱਲਦੇ ਹਾਂ ਅਸੀਂ ਲੋਕ ਸਭਾ ਚੋਣਾਂ ਦੇ ਵਿੱਚ ਕਿਸੇ ਪਾਰਟੀ ਨੂੰ ਵੋਟ ਨਹੀਂ ਪਾਵਾਂਗੇ।
ਜੀ, ਗਲੀ ਨੰਬਰ 9, ਗਲੀ ਨੰਬਰ 9, ਜੁਝਾਰ ਸਿੰਘ ਐਵਨਿਊ। ਦਿੱਕਤ ਇਹ ਜੀ, ਗਲੀ ਬਣੀ ਨਹੀਂ ਹੋਈ। ਇਹ ਸਾਰੇ ਹੀ ਘਰਾਂ ਨੇ ਆਪ ਰਲ ਕੇ ਆਪਣੀ ਜਗ੍ਹਾ ਇੱਥੇ ਬਣਾਈ ਜੇ। ਤੇ ਦੇਖੋ ਐ ਬੱਚੇ ਹਨ ਖੇਡਦੇ, ਡਿੱਗਦੇ ਢਿੱਗਦੇ ਜੇ ਸਭ। ਪਾਣੀ ਉਹ ਵੇਖੋ ਖੜਾ, ਦੇਖੋ ਸਾਰੇ।
10 ਸਾਲ ਹੋ ਗਏ ਜੀ ਬਣੀ ਨਹੀਂ ਅਜੇ। ਅਸੀਂ 10 ਸਾਲ।
ਹਾਂਜੀ, ਅਸੀਂ ਤੇ MLA ਦੀ ਸ਼ਕਲ ਨਹੀਂ ਵੇਖੀ ਕਿਹੜੇ ਹੈਗੇ ਆ।
ਨਹੀਂ, ਗਏ ਸੀ, ਸਾਰੇ ਗਏ ਸੀ ਅਸੀਂ ਲੋਕ ਸਾਰੇ ਗਏ ਤੇ ਸੀ, ਪਰ ਸਾਡੇ ਕੋਲ ਨਹੀਂ ਕੋਈ ਆਇਆ।
ਇਹ ਨਹੀਂ ਗਏ, ਅਸੀਂ ਤੇ ਸ਼ਕਲ ਨਹੀਂ ਵੇਖੀ। ਸਾਡੇ ਘਰ ਤੇ ਕੋਈ ਆਇਆ ਹੀ ਨਹੀਂ ਆ, ਸਾਡੇ ਘਰ ਤੇ ਕੋਈ ਨਹੀਂ ਆਇਆ।
ਨਾ ਕੋਈ ਕੌਂਸਲਰ ਆਇਆ, ਨਾ ਕੋਈ
ਹਾਂ,
ਅਸੀਂ ਨਹੀਂ ਜਾਣਦੇ ਕਿ ਕੌਣ MC ਆ ਜਿਹੜਾ ਇੱਥੋਂ ਦਾ ਪਹਿਲੋਂ MC ਸੀ।
MLA ਆਇਆ ਜੀ, ਕੁਛ ਵੀ ਨਹੀਂ ਆਇਆ। ਕੌਣ ਹੈ ਤੇ ਕੌਣ ਨਹੀਂ।
ਅਸੀਂ ਨਾ ਉਹਨਾਂ ਨੂੰ ਜਾਣਦੇ, ਨਾ ਇਹਨਾਂ ਨੂੰ ਜਾਣਦੇ। ਸਾਡੀ ਗਲੀ 'ਚ ਕੋਈ ਨਹੀਂ ਆਇਆ, ਨਾ ਹੀ ਕੋਈ ਕਹਿਣ ਆਇਆ।
10 ਸਾਲ ਹੋ ਗਏ ਸਾਨੂੰ ਆਇਆਂ ਨੂੰ ਜੀ।
ਹਾਂਜੀ, ਹੈ ਹੀ ਨਹੀਂ
ਪਾਣੀ ਦੇ ਪਾਈਪਾਂ ਹੀ ਨਹੀਂ ਪਈਆਂ ਨੇ।
ਪਾਣੀ ਹੈ ਹੀ ਨਹੀਂ ਕੋਈ ਵੀ ਸਾਡੇ ਤੇ, ਅਸੀਂ ਤੇ ਮਤ ਰਹੇ ਹਾਂ।
ਪਾਈਪ, ਹੈ ਹੀ ਨਹੀਂ ਆ, ਹੈ ਹੀ ਨਹੀਂ ਪਾਈਪ। ਸਮਰਸੀਬਲ ਲੱਗੇ ਹੋਏ ਆ, ਪਾਣੀ ਪਾਈਪ ਨਹੀਂ ਕੋਈ ਹੈਗੀ।
ਰਾਜਪਾਲ ਸ਼ਰਮਾ। ਬਸ ਵੇਖੋ, ਸਟਰੀਟ ਲਾਈਟ ਦੇ ਟਾਈਮ ਸਿਰ ਨਹੀਂ ਜਗਦੀ, ਪਾਈਪ ਦੀ ਪਾਣੀ ਨਹੀਂ, ਮੁਸ਼ਕਲ ਹੈ, ਗੰਦਾ ਪਾਣੀ ਆ ਰਿਹਾ, ਹਰ ਮੁਸ਼ਕਲ ਹੈ ਜੀ ਸਾਹਮਣਾ ਕਰ। ਜਿਹਨੂੰ ਕਹੀਦਾ ਟੁੱਟੀ ਗਲੀ ਜਾਇਓ ਜੀ, ਬਸ ਜੀ ਇਹੋ ਹੀ। ਕੋਈ ਕੋਈ ਰਿਸ਼ਤਾ ਆ ਜਾਏ, ਕੋਈ ਐਡਰੈਸ ਦਿਓ, ਪਾਣੀ ਦੀ ਪਾਈਪ ਨਹੀਂ ਪਈ।
ਪਾਣੀ ਦੀ ਪਾਈਪ ਨਹੀਂ ਪਈ।
ਅਸੀਂ ਤੇ ਰੋਜ਼ ਕਰੇਗਾ ਜੀ, ਤੇ ਕਹਾਂ ਪਹਿਲੇ ਬਣਾਓ ਫੇਰ ਹੀ ਵੋਟ ਪਾਵਾਂਗੇ, ਹੋਰ ਕੀ ਕਰਾਂਗੇ।
ਇਹਦੇ ਬਾਈਕਾਟ।
ਮੈਂ ਬਾਈਕਾਟ।
ਦੀਪ ਸਿੰਘ ਮੇਰਾ ਨਾਂ ਜੀ। ਇਹ 5 ਨੰਬਰ ਵਾਰਡ ਹੈ ਜੀ, ਕਰਤੀ ਇਹਨਾਂ ਨੇ। ਪਹਿਲਾਂ ਪਹਿਲਾਂ 5 ਹੁੰਦੀ, ਹੁਣ 2 ਨੰਬਰ ਵਾਰਡ ਕਰਤੀ ਇਹਨਾਂ ਨੇ ਸਾਡੀ। ਹਲਕਾ ਕਿਹੜਾ ਜੀ? ਜੁਝਾਰ ਸਿੰਘ ਐਵੀਨਿਊ, 10 ਨੰਬਰ ਗਲੀ ਪੈਂਦੀ ਜੀ ਸਾਡੀ ਇਹ। ਸਰਦਾਰ ਜਸਵੀਰ ਸਿੰਘ ਨੇ MLA ਸਾਡੇ, 6 ਮਹੀਨੇ ਪਹਿਲਾਂ ਉਦਘਾਟਨ ਕਰਕੇ ਗਏ ਨੇ ਸੜਕਾਂ ਦਾ, ਪਰ ਕੋਈ ਸੜਕ ਨਹੀਂ ਹੁਣ ਤੱਕ ਬਣੀ। ਤੁਸੀਂ ਇਹ ਵੇਖ ਸਕਦੇ ਹੋ, ਵਿਊ ਸਾਰਾ ਲੈ ਸਕਦੇ ਹੋ ਕਿ ਬੁਰਾ ਹੀ ਹਾਲ ਹੈ। ਸਰਕਾਰਾਂ ਪਹਿਲੀਆਂ ਜਿਹੜੀਆਂ ਸੀ ਨਾ, ਉਹਨਾਂ ਦੇ ਮਗਰ ਹੀ ਲੱਗੇ ਨੇ ਇਹ ਵੀ। ਹੁਣ ਇਹਨਾਂ ਨੇ ਰਿਜ਼ਲਟ ਨਹੀਂ ਦੇਖਿਆ ਵੀ ਉਹਨਾਂ ਦਾ ਕੀ ਹਾਲ ਹੋਇਆ ਵਾ, ਤੇ ਸਾਡਾ ਵੀ ਨਾ ਕਿਤੇ ਹੋ ਜਾਵੇ। ਇਸੇ ਡਰ ਦੇ ਨਾਲ ਹੀ ਇਹਨਾਂ ਨੂੰ ਚਾਹੀਦਾ ਕੁਝ ਨਾ ਕੁਝ ਕੰਮ ਕਰਨਾ। ਜੇ ਫੇਥ ਕੀਤਾ ਪਬਲਿਕ ਨੇ ਇਹਨਾਂ ਦੇ ਉੱਤੇ, ਇਹਨਾਂ ਬਿਟਰੇ ਨਹੀਂ ਕਰਨਾ ਚਾਹੀਦਾ। ਮੇਨ ਵਿਕਾਸ ਦਾ ਹੀ ਹੁੰਦਾ ਜੀ, ਵਿਕਾਸ ਸੜਕਾਂ ਨਾਲ ਹੁੰਦਾ ਹੈ। ਪਬਲਿਕ ਦੇ ਗ੍ਰੀਵੈਂਸਸ ਸੁਣੇ ਜਾਣ ਆ ਕੇ। ਇਹ ਨਹੀਂ ਹੁੰਦਾ ਵੀ ਇੱਕ ਵਾਰੀ ਵੋਟਾਂ ਪਾ ਦਿੱਤੀਆਂ, ਚਲੋ ਜੀ ਵੋਟਾਂ ਪੈ ਗਈਆਂ, ਜਿੱਤ ਗਈਆਂ ਤੇ ਕੰਮ ਖਤਮ ਹੋ ਗਿਆ ਸਾਡਾ। ਬਾਅਦ ਚ ਵੀ ਇਹਨਾਂ ਨੂੰ ਲੋੜ ਹੈ ਸਾਡੀ। ਇਹਨਾਂ ਨੂੰ ਵੋਟਾਂ ਦੀ ਵੈਲਿਊ ਦਾ ਪਤਾ ਸਰਕਾਰ ਨੂੰ ਖਾਸ ਕਰਕੇ ਵੀ ਕਿੰਨੇ ਕਿਵੇਂ ਜਿੱਤੇ ਨੇ ਇਹ। ਤੇ ਜੇ ਅਸੀਂ ਪੁਰਾਣੀਆਂ ਸਰਕਾਰਾਂ ਨੂੰ ਨਕਾਰ ਸਕਦੇ ਹਾਂ ਤੇ ਸਾਨੂੰ ਕੋਈ ਨਕਾਰ ਥੋੜ੍ਹਾ ਕਰਦਾ ਵੀ ਇਹਨਾਂ ਨੂੰ ਨਕਾਰ ਨਹੀਂ ਸਕਦੇ ਅਸੀਂ। ਸਾਡੀ will strong will ਅਸੀਂ ਬਣਾਈ ਹੋਵੇ ਕਿ ਨੋਟਾਂ ਦਾ ਵਰਤੋਂ ਕਰਾਂਗੇ ਆਪਾਂ।
ਸਾਰੇ ਮੁਹੱਲੇ ਨੇ ਹੌਸਲਾ ਕੀਤੀ ਹੋਈ ਅਸੀਂ।
ਹੁਣ ਫਿਰ ਲੋਕ ਸਭਾ ਦੇ ਚੁਣਾਵ ਨੇ, ਤੁਹਾਡੇ ਕੋਲ ਹਰ ਜਿਹੜਾ ਉਮੀਦਵਾਰ, ਹਰ ਪਾਰਟੀ ਦੇ ਜਿਹੜੇ ਨੁਮਾਇੰਦੇ ਨੇ, ਉਹ ਆਉਣਗੇ।
ਆਉਂਦੇ ਰਹਿਣ, ਕੋਈ ਗੱਲ ਨਹੀਂ, ਅਸੀਂ ਉਹਨਾਂ ਨੂੰ ਕੀ ਕਹਿਣਾ। ਉਹਨਾਂ ਆਪਣੇ ਚੱਕਰ ਲਾਉਣਾ, ਹੁਣ ਵੇਖਾਂ ਵੀ ਚੱਕਰ ਲਾਉਣ ਉਦੋਂ ਕਿਉਂ ਨਹੀਂ ਆਏ? 5 ਸਾਲ ਤੋਂ ਵੜਿਆ ਨਹੀਂ, ਲਾਉਂਦੇ ਰਹਿਣ ਚੱਕਰ ਜਿੰਨੇ ਮਰਜ਼ੀ, ਹਾਲੇ ਤੱਕ ਤਾਂ ਕੋਈ ਵੜਿਆ ਨਹੀਂ ਇੱਥੇ, ਕਿਸੇ ਪਾਰਟੀ ਦਾ ਨਹੀਂ ਹਾਲੇ ਤੱਕ ਆ ਗਏ, ਕੋਈ ਵੀ ਨਹੀਂ ਇੱਕ ਆਇਆ ਖਾਸ। ਉਦਘਾਟਨ ਹੀ ਕਰਨ ਆਏ ਨੇ, ਮੁੜ ਕੇ ਕੋਈ ਨਹੀਂ ਆਇਆ, ਕੁਛ ਵੀ ਨਹੀਂ ਹੋਇਆ। ਮੇਨ ਕੰਮ ਸੜਕਾਂ ਦੇ ਹੀ ਆ।
ਤੁਹਾਡੇ ਸਾਹਮਣੇ ਹੀ ਆ।
ਆਹ ਇੱਥੋਂ ਆ ਮੇਨ ਗਲੀ ਵੇਖ ਲਓ, 10 ਨੰਬਰ ਤੋਂ ਬਾਹਰ ਸਾਰੀ ਜਿੰਦੀ ਜਾਂਦੀ ਆ ਲਿੰਕ ਰੋਡ ਜਿਹੜੀ, ਉਹਦਾ ਹਾਲ ਹੀ ਵੇਖ ਕੇ ਵੇਖ ਲੈ। MLA ਸਾਹਿਬ ਪ੍ਰਧਾਨ ਆਪ 2 ਮਹੀਨੇ 'ਚ ਦੋ ਵਾਰੀ ਗਲੀ ਦੇ ਚੱਕਰ ਲਾ ਕੇ ਗੱਡੀ 'ਚ ਬਹਿ ਕੇ ਦਿਖਾ ਦੇਣ, ਬੁੜਕ ਬੁੜਕ ਕੇ ਮਰਜ਼ੀ ਦਾ ਚਾਰ ਚਾਰ ਪੰਜ ਪੰਜ ਫੇਰੇ ਹਰ ਬੰਦਾ ਪਾਉਂਦਾ। ਅੱਜ ਇੱਧਰੋਂ ਗੁਮਟਾਲੇ ਥਾਣੀ ਇਨਸਾਈਡ ਲੰਘਦੇ ਆ, ਕਿਉਂਕਿ ਅਜਨਾਲਾ ਰੋਡ ਸਾਨੂੰ ਪਰੇ ਬਾਰ-ਬਾਰ ਦੂਰ ਪੈਂਦੀ ਹੈ, ਇੱਥੋਂ ਸ਼ਾਰਟਕਟ ਮਾਰਦੇ ਰਣਜੀਤ ਐਵੀਨਿਊ ਜਾਂਦੇ ਆ, ਪਰ ਦੁਖੀ ਹੋ ਗਏ, ਲੱਕ ਦੁਖਣ ਲੱਗ ਪਿਆ, 72 ਸਾਲ ਦਾ ਮੈਂ ਹੋ ਗਿਆ। ਸਾਰੇ ਮੇਰੇ ਕੁਲੀਗ ਨੇ ਲਗਭਗ ਰਿਟਾਇਰ ਆਫੀਸਰ ਸਾਰੇ ਹੀ ਰਹਿੰਦੇ ਇੱਧਰ ਡਿਪਾਰਟਮੈਂਟ ਤੋਂ ਵੱਖਰੇ ਵੱਖਰਿਆਂ ਤੋਂ ਰਿਟਾਇਰ ਹੋਏ ਹੋਏ ਆ। ਉਹ ਆ ਕੇ ਖੁਸ਼ੀ ਕੋਈ ਨਹੀਂ ਇੱਧਰ, ਕੀ ਕਰਨਾ, ਤੁਹਾਡੀਆਂ ਗਲੀਆਂ ਟੁੱਟੀਆਂ, ਕਹਿੰਦੇ ਗੱਡੀਆਂ ਖਰਾਬ ਕਰਨੀਆਂ, ਆਪਾਂ ਪੈਂਚਰ ਕਰਾਉਣੀਆਂ ਗੱਡੀਆਂ ਉਹਨਾਂ ਦੀਆਂ। ਮੰਗ ਇਹੋ ਵੀ ਇਹ ਬੁਨਿਆਦੀ ਸਹੂਲਤਾਂ ਸਾਨੂੰ ਬੱਤੀ ਪਾਣੀ ਦੀਆਂ ਦਿੱਤੀਆਂ ਜਾਣ। ਬਿਜਲੀ ਵੀ ਆਫ ਐਂਡ ਔਨ ਗਈ ਰਹਿੰਦੀ ਆ, ਖੰਭੇ ਪੂਰਿਆਂ ਤੇ ਲੱਗੇ ਨੇ, ਲਾਈਟਾਂ, ਹਨੇਰਾ ਰਾਤ ਨੂੰ ਹੁੰਦਾ।
ਪਰ ਸਰਕਾਰ ਤਾਂ ਕਹਿੰਦੀ ਅਸੀਂ ਬਿਜਲੀ ਫ੍ਰੀ ਫ੍ਰੀ ਕਰ ਦਿੰਦੇ, ਫ੍ਰੀ ਬਿਜਲੀ ਹੈ।
ਬਿਜਲੀ ਨੂੰ ਫਰੀ ਕੀ ਕਰਨਾ ਜੇ ਮਿਲੀ ਨਾ ਟਾਈਮਲੀ, ਜਗੇ ਨਾ, ਲਾਟੂ ਨਾ ਰਾਤ ਨੂੰ ਜਗੇ, ਹਨੇਰੇ ਦੇ ਵਿੱਚ ਖੋਹਾਂ ਹੋ ਜਾਂਦੀਆਂ। ਠੀਕ ਹੈ ਨਾ ਜੀ, ਕੀ ਫਾਇਦਾ ਇਹੋ ਜਿਹੀ ਬਿਜਲੀ ਫਰੀ ਦੇਣ ਦਾ।
ਮੇਰਾ ਨਾਮ ਮਨਜੀਤ ਸਿੰਘ ਹੈ ਜੀ। ਇਹ ਜੀ ਸਾਡੇ ਕੋਈ ਸੁਣਵਾਈ ਨਹੀਂ ਹੋ ਰਹੀ। ਸਾਡੇ ਉਦਘਾਟਨ ਹੋਇਆ ਸੀ ਅਕਤੂਬਰ ਮਹੀਨੇ ਵਿੱਚ, MLA ਸਾਹਿਬ ਕਰਕੇ ਗਏ ਸੀ ਤੇ ਨਾਲ ਕਾਰਪੋਰੇਸ਼ਨ ਦੇ ਬੰਦਿਆਂ ਨੂੰ ਨਾਲ ਲੈ ਕੇ ਆਏ ਸੀਗੇ ਤੇ ਸਾਨੂੰ ਨਾ ਤੇ ਕਾਰਪੋਰੇਸ਼ਨ ਵਾਲੇ ਸਾਡਾ ਫੋਨ ਚੁੱਕਦੇ ਤੇ ਨਾ ਹੀ ਸਾਡੀ ਕੋਈ ਗੱਲ ਸੁਣਵਾਈ ਆ।
ਅੱਛਾ ਜੀ।
ਸਾਡੀ ਸੜਕਾਂ ਟੁੱਟੀਆਂ ਪਈਆਂ, ਪਾਣੀ ਕਹਿੰਦੇ ਸਪਲਾਈ ਕਰਾਂਗੇ, ਉਹ ਵਾਟਰ ਸਪਲਾਈ ਕੁਛ ਨਹੀਂ ਆ ਰਿਹਾ ਸਾਡੇ ਕੋਲ। ਸਰਦਾਰ ਸਰਦਾਰ ਜਸਵੀਰ ਸਿੰਘ ਸੰਧੂ, ਪੱਛਮੀ ਹਲਕਾ ਏ।
ਕਿਹੜਾ ਹਲਕਾ ਲੱਗਾ ਜੀ ਇਹ? ਵਾਰਡ ਨੰਬਰ?
ਵਾਰਡ ਨੰਬਰ ਸਾਡੇ ਪਹਿਲੋਂ 5 ਪੈਂਦੀ, ਹੁਣ ਕਹਿੰਦੇ 2 ਆ। ਕਈ ਵਾਰੀ ਕੀਤਾ, ਇੱਥੇ ਕੁਛ ਨਹੀਂ ਹੋ ਰਿਹਾ।
ਪਰ
ਉਹਨਾਂ ਨਾਲ ਸੀ, ਉਹਨਾਂ ਨੂੰ ਵੀ ਇਹ ਸੰਪਰਕ ਕਰਦੇ ਪਏ ਆ, ਕੀਤਾ ਤੇ ਉਹ ਵੀ ਕਾਰਪੋਰੇਸ਼ਨ ਨੂੰ ਗੱਲ ਕਰਦੇ, ਕਾਰਪੋਰੇਸ਼ਨ ਨਾਲ ਉਹਨਾਂ ਦੀ ਸੁਣਵਾਈ ਨਹੀਂ ਹੁੰਦੀ। ਸਾਡੀ ਕੋਈ ਨਹੀਂ ਸੁਣਦਾ ਪਿਆ। ਅਸੀਂ ਬੜੇ ਤੰਗ, ਸਾਡੇ ਘਰ ਕੋਈ ਰਿਸ਼ਤੇਦਾਰ ਨਹੀਂ ਆਉਂਦਾ ਜੀ। ਸਟਰੀਟ ਲਾਈਟਾਂ ਕੁਝ ਬੰਦ, ਕੋਈ ਚੱਲਦੇ ਪਈਆਂ, ਕੋਈ ਕਨੈਕਸ਼ਨ ਤਾਰਨ ਹੈ, ਕੋਈ ਆਪਣੇ ਕੋਲੋਂ ਮੁੱਲ ਲੈ ਕੇ ਲਾਈਆਂ ਜੀ। ਅਸੀਂ ਸੀਵਰੇਜ ਪਾਣੀ ਐਡੇ ਸਾਰੇ ਬੈਠਾ ਪਿਆ ਜੀ ਸਾਰਾ ਜੀ।
ਵਾਟਰ ਪਿਆ ਸੀਵਰੇਜ ਸਾਰਾ।
ਪੀਣ ਵਾਲੇ ਪਾਣੀ ਵਾਟਰ ਸਪਲਾਈ ਕਹਿੰਦੇ ਪਾਵਾਂਗੇ ਤੇ ਕੋਈ ਨਹੀਂ ਪਾਈ ਪਈ ਜੀ। ਅਸੀਂ ਤੇ ਤੰਗ ਆ ਚੁੱਕੇ ਇੱਥੋਂ।
ਕੀ ਕੀ ਮੰਗ ਕੀ ਰੱਖਦੇ ਜੀ?
ਅਸੀਂ ਮੰਗ ਕਰਦੇ ਹਾਂ ਸਾਡੀ ਜਿਹੜੀ ਆ ਸੜਕ ਬਣਾਈ ਜਾਏ ਤੇ ਇੱਕ ਸਾਡੀ ਮੈਕਸ ਸਿਟੀ ਆ, ਇਹਦੀ ਅੰਦਰ ਜਿਹੜੀ ਲਾਈਨ ਉਹ ਵੀ ਬਣਾਈ ਜਾਏ। ਮੇਨ ਰੋਡ ਸਾਰੀ ਟੁੱਟੀ ਪਈ, ਤੁਹਾਡੇ ਸਾਹਮਣੇ ਵੇਖ ਲਓ, ਮੀਂਹ ਪਿਆ ਕੋਈ ਲੰਘ ਨਹੀਂ ਸਕਦਾ। ਇੱਥੇ ਬਜ਼ੁਰਗ ਸੀਨੀਅਰ ਸਿਟੀਜ਼ਨ ਤੇ ਆ ਕੇ ਫਸ ਗਏ, ਉਹਨਾਂ ਪਿੰਡ ਚੰਗੇ ਆ ਜੀ। ਸਾਡੀ ਕੋਈ ਸੁਣਵਾਈ ਨਹੀਂ ਹੁੰਦੀ।
ਕੀ ਨਾਮ?
ਦੱਸ ਦਈਏ ਕਿ ਲੋਕ ਸਭਾ ਚੋਣਾਂ ਤੋਂ ਪਹਿਲਾਂ ਜੇ ਵਿਧਾਨ ਸਭਾ ਚੋਣਾਂ ਹੋਈਆਂ ਤਾਂ ਲੋਕ ਜਿਹੜੇ ਅੱਕੇ ਹੋਏ ਸੀ, ਕਿਉਂਕਿ ਉਹਨਾਂ ਦੇ ਮਨ ਦੇ ਵਿੱਚ ਕਿਤੇ ਨਾ ਕਿਤੇ ਕਾਂਗਰਸ ਪਾਰਟੀ ਪ੍ਰਤੀ ਅਤੇ ਅਕਾਲੀ ਦਲ ਅਤੇ BJP ਦੇ ਪ੍ਰਤੀ ਲੋਕਾਂ ਦੇ ਮਨ ਦੇ ਵਿੱਚ ਗੁੱਸਾ ਸੀ, ਜਿੱਦਾਂ ਦੇਖਣ ਨੂੰ ਮਿਲਿਆ ਅੰਦਾਜ਼ਾ ਜਦੋਂ ਆਮ ਆਦਮੀ ਪਾਰਟੀ ਨੂੰ ਉਹਨਾਂ ਨੇ 92 ਸੀਟਾਂ ਦੇ ਨਾਲ ਬਹੁਮਤ ਦੇ ਨਾਲ ਸਰਕਾਰ ਬਣਾਈ, ਪਰ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਤੋਂ ਵੀ ਲੋਕ ਹੁਣ ਨਾਰਾਜ਼ ਹੁੰਦੇ ਦਿਖਾਈ ਦੇ ਰਹੇ। ਜਦੋਂ ਚੱਲਦੇ ਹਾਂ ਹੁਣ ਲੋਕਾਂ ਦੇ ਮਨ ਦੇ ਵਿੱਚ ਕਿਤੇ ਨਾ ਕਿਤੇ ਰੋਸ਼ ਆ, ਉਹ ਚਾਹੁੰਦੇ ਹਨ ਵੀ ਕਿਹੜੀ ਪਾਰਟੀ ਨੂੰ ਉਹਨਾਂ ਦੇ ਵੱਲੋਂ ਮੌਕਾ ਦਿੱਤਾ ਜਾਵੇ, ਕਿਉਂਕਿ ਲੋਕਾਂ ਦੇ ਮਨਾਂ ਦੇ ਵਿੱਚ ਕਈ ਤਰ੍ਹਾਂ ਦੇ ਸਵਾਲ ਹੁਣ ਖੜ੍ਹੇ ਹੋ ਚੁੱਕੇ। ਇੱਕ ਪਾਸੇ ਤਾਂ ਕਿਸਾਨੀ ਉਹ ਦੋਨੋਂ ਚੱਲ ਰਹੇ, ਦੂਜੇ ਪਾਸੇ ਅੰਮ੍ਰਿਤਪਾਲ ਦਾ ਮੁੱਦਾ ਅਤੇ ਤੀਜੇ ਬੰਦੀ ਸਿੰਘਾਂ ਦੀ ਰਿਹਾਈ ਦਾ ਮੁੱਦਾ। ਉੱਥੇ ਹੀ ਪੰਜਾਬ ਦੀਆਂ ਕਈ ਜਥੇਬੰਦੀਆਂ ਨੇ ਜਿਹੜੀਆਂ ਕਾਮੇ ਨੇ ਉਹ ਧਰਨੇ 'ਤੇ ਬੈਠਣ। ਜੇ ਗੱਲ ਕੀਤੀ ਜਾਵੇ ਟੀਚਰਾਂ ਦੀ ਤਾਂ ਉਹ ਵੀ ਲਗਾਤਾਰ ਰੋਡ ਪ੍ਰਦਰਸ਼ਨ ਕਰ ਰਹੇ ਨੇ, ਜਿਹਦੇ ਚੱਲਦਿਆਂ ਹੁਣ ਅੰਮ੍ਰਿਤਸਰ ਦੇ ਵਿੱਚ ਵੀ ਲੋਕਾਂ ਦੇ ਵੱਲੋਂ ਇਹ ਫੈਸਲਾ ਲਿਆ ਗਿਆ ਕਿ ਉਹਨਾਂ ਦੇ ਵੱਲੋਂ ਲੋਕ ਸਭਾ ਚੋਣਾਂ ਦਾ ਬਾਈਕਾਟ ਕੀਤਾ ਜਾਵੇਗਾ।